ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਫਲਿੱਪਕਾਰਟ ਤੋਂ ਨਾ ਇੱਕ ਨਵਾਂ ਜਿਹੜਾ ਗੈਜਟ ਆ, ਉਹ ਯੰਤਰ ਆ ਜਿਹੜਾ ਆਰਡਰ ਲਾਇਆ ਸੀ। ਸਭ ਤੋਂ ਪਹਿਲਾਂ ਦੱਸ ਦਈਏ ਵੀ ਇਹ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਚੀਜ਼ ਆ ਜਿਹੜੇ ਵੀਰਾਂ ਕੋਲ ਟਰੈਕਟਰ ਨੇ, ਕਾਰਾਂ ਨੇ। ਟਰੈਕਟਰਾਂ ਤੇ ਕਾਰਾਂ ਦੇ ਵਿੱਚ ਜਿਹੜਾ ਮੋਬਾਇਲ ਚਾਰਜਿੰਗ ਵਾਲਾ ਯੰਤਰ ਲੱਗਿਆ ਹੁੰਦਾ ਗਾ, ਉੱਥੇ ਇਹਨੂੰ ਆਪਾਂ ਵਰਤ ਸਕਦੇ ਹਾਂ। ਇਹਦੇ ਉੱਤੇ ਕੋਈ ਵੀ ਜਿਹੜੀ ਚੀਜ਼ ਆ ਉਹਨੂੰ ਆਪਾਂ ਚਲਾ ਸਕਦੇ ਹਾਂ, ਜਿਵੇਂ ਕੋਈ ਜਿਵੇਂ ਆਪਾਂ ਚਲਾਉਣਾ ਹੋਵੇ ਪੱਖੀ ਪੁੱਖੀ ਕੋਈ ਛੋਟੀ ਜਾਂ ਕੋਈ ਹੋਰ ਨੇੜੇ ਐਲ ਈ ਡੀ ਬਲਬ ਵਗੈਰਾ ਜਾਂ ਕੋਈ ਵੀ ਲਾਉਣਾ ਗਾ, ਕਿਉਂਕਿ ਉਹ ਏ ਸੀ ਕਰੰਟ 'ਤੇ ਚੱਲਦਾ ਗਾ। ਇਹ ਜਿਹੜਾ ਆਪਣਾ ਡੀ ਸੀ ਕਰੰਟ ਹੈਗਾ ਮ ਕਾਰ ਦੇ ਵਿੱਚ ਹੁੰਦਾ ਗਾ, ਇਹ ਪੋਰਟ ਲੱਗਿਆ ਹੁੰਦਾ ਗਾ, ਉੱਥੇ ਜਾ ਕੇ ਇਹਨੂੰ ਪਾਉਣਾ ਗਾ ਆਪਾਂ ਨੇ ਸਿੰਪਲੀ। ਜਿਹੜਾ ਆਪਾਂ ਤੁਹਾਨੂੰ ਅੱਗੇ ਇੰਸਟਾਲ ਕਰਕੇ ਵੀ ਦਿਖਾਵਾਂਗੇ ਕਾਰ ਦੇ ਵਿੱਚ ਜਿਹੜਾ ਚਾਰਜਰ ਜਾਂ ਕੋਈ ਪੱਖੀ, ਲੈਪਟਾਪ ਚਾਰਜ ਲਾਉਣਾ ਕਾਰ ਦੇ ਵਿੱਚ, ਉਹ ਸਾਰਾ ਕੁਛ। ਅੱਜ ਕੱਲ੍ਹ ਟਰੈਕਟਰਾਂ ਦੇ ਉੱਪਰ ਵੀ ਜਿਹੜਾ ਇਹ ਪੋਰਟ ਦਿੱਤਾ ਹੁੰਦਾ ਗਾ, ਜਿਹਦੇ ਵਿੱਚ ਇਹਨੂੰ ਆਪਾਂ ਈਜ਼ੀਲੀ ਯੂਜ਼ ਕਰ ਸਕਦੇ ਹਾਂ ਅਤੇ ਇਹਦੇ ਨਾਲ ਆਪਾਂ ਜਿਹੜਾ ਐਕਸਟਰਨਲੀ ਕੋਲੇ ਛੋਟੀ ਪੱਖੀ ਚਲਾ ਸਕਦੇ ਹਾਂ ਕੋਈ ਵੀ। ਜਿਵੇਂ ਦੋ ਸੌ ਵਾਟ ਦਾ ਗਾ ਇਹ ਇਹ ਫਲਿੱਪਕਾਰਟ, ਐਮਾਜੋਨ ਸਾਰੀਆਂ ਵੈੱਬਸਾਈਟਾਂ ਦੇ ਉੱਤੇ ਅਵੇਲੇਬਲ ਆ। ਜਿਵੇਂ ਕਿ ਦੋ ਸੌ ਵਾਟ ਦੇ ਪਏ ਨੇਗੇ, ਤਿੰਨ ਸੌ ਵਾਟ ਦੇ ਪਏ ਨੇ, ਉੱਥੋਂ ਤੁਸੀਂ ਆਪਣੇ ਉਹਦੇ ਅਕੋਰਡਿੰਗ ਆ ਜਿਹੜਾ ਜਿੰਨੇ ਦੀ ਤੁਹਾਨੂੰ ਜ਼ਰੂਰਤ ਆ ਆਰਡਰ ਲਾ ਸਕਦੇ ਹੋ ਅਤੇ ਮਾਰਕੀਟ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ, ਸ਼ਾਇਦ ਮਾਰਕੀਟ ਦੇ ਵਿੱਚ ਘੱਟ ਅਵੇਲੇਬਲ ਹੁੰਦਾ ਇਹ, ਤਾਂ ਔਨਲਾਈਨ ਤਾਂ ਆਮ ਹੀ ਮਿਲ ਜਾਂਦਾ। ਅਤੇ ਬਾਕੀ ਇਹਦਾ ਲਿੰਕ ਆ ਜਿਹੜਾ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਆਪਣੇ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਤੁਸੀਂ ਉਹ 'ਤੇ ਕਲਿੱਕ ਕਰਕੇ ਵੀ ਆਰਡਰ ਲਾ ਸਕਦੇ ਹੋ। ਅਤੇ ਸੋ ਆਓ ਆਪਾਂ ਤੁਹਾਨੂੰ ਇਹਦੇ ਰਿਵਿਊ ਦਿੰਦੇ ਹਾਂ, ਅੱਗੇ ਚੱਲਦੇ ਹਾਂ, ਦੱਸਦੇ ਹਾਂ ਕਿਸ ਤਰ੍ਹਾਂ ਦਾ ਪ੍ਰੋਡਕਟ ਆ ਇਹ ਅਤੇ ਇਹਨੂੰ ਇੰਸਟਾਲ ਕਰਕੇ ਕਾਰ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਆਓ ਕੇ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਜਿਹੜਾ ਆਪਣਾ ਇਹ ਪੁਆਇੰਟ ਦਿੱਤਾ ਹੋਇਆ ਜਿੱਥੇ ਆਪਾਂ ਚਾਰਜਰ ਪਾਉਣੇ ਹੁੰਦੇ ਹੈਗੇ, ਉੱਥੇ ਹੀ ਇਹਨੇ ਜਿਹੜਾ ਇੰਸਟਾਲ ਹੋ ਜਾਣਾ ਗਾ ਅਤੇ ਤੁਸੀਂ ਇਹਦੇ ਉੱਤੇ ਕੋਈ ਵੀ ਜਿਹੜਾ ਪੱਖਾ ਵਗੈਰਾ ਜਾਂ ਕੁਛ ਵੀ ਮਤਲਬ ਛੋਟਾ ਜਿਹੜਾ ਯੰਤਰ ਉਹ ਚਲਾ ਸਕਦੇ ਹੋ। ਪਹਿਲਾਂ ਇੱਦਾਂ ਆਪਾਂ ਚਾਬੀ ਹੈ ਜਿਹੜੀ ਗੱਡੀ ਦੀ ਔਨ ਕਰ ਲਈਏ, ਉਹ ਤੋਂ ਬਾਅਦ ਇਹਨੂੰ ਇੱਥੇ ਚਾਰਜਿੰਗ ਵਾਲੇ ਪੋਰਟ ਦੇ ਵਿੱਚ ਪਾ ਦੇਣਾ। ਇਹ ਜਿਹੜਾ ਹੁਣ ਔਨ ਹੋ ਗਿਆ ਆਪਣਾ, ਇਹਦੇ ਤੋਂ ਤੁਹਾਨੂੰ ਅਸੀਂ ਮੋਬਾਇਲ ਆ ਜਿਹੜਾ ਚਾਰਜ ਲਾ ਕੇ ਦਿਖਾਵਾਂਗੇ। ਅਡਾਪਟਰ ਇੰਸਟਾਲ ਕੀਤਾ। ਤੁਸੀਂ ਦੇਖ ਸਕਦੇ ਹੋ ਜਿਹੜਾ ਮੋਬਾਇਲ ਆ ਇਹ ਚਾਰਜ ਲੱਗ ਗਿਆ ਇਹਦੇ 'ਤੇ। ਜਿਹੜਾ ਡੀ ਸੀ ਕਰੰਟ ਆ ਉਹਨੂੰ ਇਹ ਏ ਸੀ ਦੇ ਵਿੱਚ ਕਿਹੜਾ ਕਨਵਰਟ ਕਰਕੇ ਤੁਹਾਨੂੰ ਦੇ ਦਿੰਦਾ ਗਾ। ਅਤੇ ਜਿਵੇਂ ਇਹਦੇ ਉੱਤੇ ਤੁਸੀਂ ਕੋਈ ਵੀ ਛੋਟੀ ਪੱਖੀ ਜਾਂ ਆਪਣਾ ਲੈਪਟਾਪ ਵਗੈਰਾ ਗੱਡੀ ਦੇ ਵਿੱਚ ਈਜ਼ੀਲੀ ਜਿਹੜਾ ਤੁਸੀਂ ਆਪਣਾ ਚਲਾ ਸਕਦੇ ਹੋ, ਉਹਨੂੰ ਚਾਰਜ ਕਰ ਸਕਦੇ ਹੋ। ਬਹੁਤ ਹੀ ਵਧੀਆ ਜਿਹੜਾ ਇਹ ਗੈਜਟ ਹੈਗਾ। ਤੁਸੀਂ ਇਸ ਨੂੰ ਔਨਲਾਈਨ ਵੀ ਔਡਰ ਲਾ ਸਕਦੇ ਹੋ। ਔਨਲਾਈਨ ਇਹ ਫਲਿੱਪਕਾਰਟ, ਐਮਾਜੋਨ ਸਾਰੀਆਂ ਵੈੱਬਸਾਈਟਾਂ ਦੇ ਉੱਤੇ ਅਵੇਲੇਬਲ ਆ। ਅਤੇ ਦੋਸਤੋ, ਮੈਨੂੰ ਤਾਂ ਇਹ ਲੱਗਿਆ ਬਹੁਤ ਹੀ ਵਧੀਆ ਯੰਤਰ, ਅਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਕੱਟੀ।